ਨਹੀਂ, ਆਹ ਕਾਹਦਾ ਆ?
ਕਿਹੜਾ?
ਆਹ ਵਾਲਾ।
ਇਹ ਪੱਥਰ ਚੱਟ ਆ।
ਪੱਥਰ ਚੱਟ ਆ? ਅੱਛਾ, ਪਰ ਪੱਥਰ ਚੱਟ ਦੇ ਪੱਤੇ ਲੰਬੇ ਲੰਬੇ ਨਹੀਂ ਹੁੰਦੇ?
ਨਹੀਂ, ਅਜੇ ਵੱਡਾ ਹੋਣਾ ਇਹਨੇ।
ਲਾਈਟ ਵਿਖਾਓ, ਉਹ ਲਾਈਟ ਵਿਖਾਓ, ਉਹ ਵੇਖੋ, ਹਾਂ, ਕਿੰਨੀ ਦੇਰ ਲੱਗਾ ਏ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਬਾਰਿਸ਼ ਹੋ ਰਹੀ ਆ। ਇਹ ਜਿਹੜੀ ਵੀਡੀਓ ਆ, ਇਹ ਅੱਜ ਤੋਂ 10 ਦਿਨ ਪੁਰਾਣੀ ਆ ਤੇ ਰਾਤ ਦੇ 11 ਵਜੇ ਸੀ ਜਦੋਂ ਇੰਨੀ ਤੇਜ਼ ਬਾਰਿਸ਼ ਸਟਾਰਟ ਹੋ ਗਈ। ਸਾਰੀ ਰਾਤ ਪੈਂਦੀ ਰਹੀ ਔਰ ਸਵੇਰ ਤੱਕ ਹੁੰਦੀ ਰਹੀ। ਸਵੇਰੇ 7 ਵਜੇ ਮੈਂ ਛੱਤ ਤੇ ਆ ਕੇ ਵੇਖਿਆ ਤੇ ਸਾਡੇ ਬਾਹਰ ਗਲੀ ਦੇ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਗਿਆ ਸੀ। ਵੈਸੇ ਵੀ ਹੋ ਹੀ ਜਾਂਦਾ ਆ, ਬਟ ਫਿਰ ਵੀ ਇਹ ਉਹੀ ਰਾਤ ਸੀਗੀ ਜਿਸ ਤੋਂ ਬਾਅਦ ਜਿਹੜਾ ਆ ਉਹ ਸਾਡੇ ਪੰਜਾਬ ਦੇ ਅੰਮ੍ਰਿਤਸਰ ਦੇ ਅਜਨਾਲਾ ਤੇ ਨਾਲ ਹੀ ਗੁਰਦਾਸਪੁਰ ਦੇ ਏਰੀਏ, ਰਮਦਾਸ ਵਾਲੀ ਸਾਈਡ ਦੇ ਉੱਤੇ, ਡੇਰਾ ਬਾਬਾ ਨਾਨਕ ਵਾਲੀ ਸਾਈਡ ਦੇ ਉੱਤੇ ਜਿਹੜਾ ਆ ਉਹ ਪਾਣੀ ਨੇ ਬਹੁਤ ਜ਼ਿਆਦਾ ਤਬਾਹੀ ਕਰ ਦਿੱਤੀ। ਇਹ ਇੱਕ ਤਰ੍ਹਾਂ ਦੀ ਸੁਨਾਮੀ ਸੀਗੀ ਜਿਸ ਨੇ ਮਿੰਟਾਂ ਸਕਿੰਟਾਂ ਵਿੱਚ ਲੋਕਾਂ ਦੀਆਂ ਫਸਲਾਂ, ਜਾਨਵਰ, ਘਰਾਂ ਨੂੰ ਤਬਾਹ ਕਰਕੇ ਰੱਖ ਦਿੱਤਾ। ਕਿਤੇ 7 ਫੁੱਟ, ਕਿਤੇ 12 ਫੁੱਟ, ਕਿਤੇ 4 ਫੁੱਟ ਐਵੇਂ ਪਾਣੀ ਜਿਹੜਾ ਆ ਗਿਆ। ਲੋਕਾਂ ਦੀ ਸਾਰੀ ਉਮਰ ਦੀ ਜਿਹੜੀ ਜਮ੍ਹਾਂ ਪੂੰਜੀ ਆ ਨਾ, ਉਹ ਮਿੰਟਾਂ ਸਕਿੰਟਾਂ ਵਿੱਚ ਜਿਹੜੀ ਆ ਉਹ ਤਬਾਹ ਹੋ ਗਈ। ਬਹੁਤ ਸਾਰੀਆਂ ਵੀਡੀਓ ਵੇਖ ਵੇਖ ਕੇ ਮਨ ਕਾਫੀ ਦਿਨ ਜਿਹੜਾ ਉਦਾਸ ਰਿਹਾ ਆ। ਈਵਨ ਇੱਥੋਂ ਤੱਕ ਕਿ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ ਸੀਗਾ। ਧਿਆਨ ਉੱਥੇ ਹੀ ਰਹਿੰਦਾ ਸੀਗਾ ਕਿ ਕਿਵੇਂ ਲੋਕਾਂ ਦੇ ਘਰ ਜਿਹੜੇ ਆ ਖਰਾਬ ਹੋ ਗਏ। ਬਾਰ-ਬਾਰ ਵੀਡੀਓ ਵੇਖ ਵੇਖ ਕੇ ਮਨ ਜਿਹੜਾ ਨਾ ਬਹੁਤ ਡੋਲਦਾ ਸੀ, ਮਰੇ ਹੋਏ ਜਾਨਵਰਾਂ ਨੂੰ ਵੇਖ ਕੇ। ਇੱਕ ਵੀਡੀਓ ਵੇਖੀ ਸੀ ਜਿਹਦੇ ਵਿੱਚ ਕਿਸੇ ਦੀ ਨਾ ਕੋਠੀ ਜਿਹੜੀ ਆ ਨਾ, ਬਹੁਤ ਵੱਡੀ ਕੋਠੀ ਜਿਹੜੀ ਆ, ਉਹ ਸਕਿੰਟਾਂ ਵਿੱਚ ਹੀ ਜਿਹੜੀ ਆ ਉਹ ਪਾਣੀ ਵਿੱਚ ਜਿਹੜੀ ਰੁੜ੍ਹ ਗਈ। ਸੋ ਤੁਸੀਂ ਵੇਖੋ ਕਿ ਉਹਨਾਂ ਦਾ ਕਿਵੇਂ ਉਹ ਇਹ ਚੀਜ਼ਾਂ ਨੂੰ ਬਰਦਾਸ਼ਤ ਕਰਨਗੇ। ਵਾਹਿਗੁਰੂ ਉਹਨਾਂ ਸਾਰਿਆਂ ਨੂੰ ਜਿਹੜਾ ਆ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਫਿਰ ਵੀ ਜਿਹੜਾ ਆ ਉਹ ਉਹਨਾਂ ਦੀਆਂ ਜਿਹੜੀਆਂ, ਉਹ ਕਿੰਨੇ ਸਾਲ ਪਿੱਛੇ ਚਲੇ ਗਏ ਆ, ਅਸੀਂ ਉਹਨਾਂ ਨੂੰ ਸਿਰਫ ਹੌਸਲਾ ਹੀ ਦੇ ਸਕਦੇ ਹਾਂ। ਇਹ ਚੀਜ਼ਾਂ ਜਿਹੜੀਆਂ ਕਿਸੇ ਨਾਲ ਵੀ ਹੋ ਸਕਦੀਆਂ ਆ। ਸੋ ਵਾਹਿਗੁਰੂ ਜਿਹੜਾ ਆ ਫਿਰ ਵੀ ਜਿਹੜਾ ਆ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ। ਸੋ ਇਸ ਤੋਂ ਬਾਅਦ ਜਿਹੜਾ ਆ ਉਹ ਮੈਂ ਆ ਗਈ ਸੀਗੀ ਕੱਪੜੇ ਧੋਣ ਵਾਸਤੇ, ਕਿਉਂਕਿ ਬਾਰਿਸ਼ ਦੇ ਦਿਨ ਸੀਗੇ, 3-4 ਦਿਨਾਂ ਤੋਂ ਲਗਾਤਾਰ ਬਾਰਿਸ਼ ਹੁੰਦੀ ਪਈ ਸੀ। ਮਤਲਬ ਕਿ ਉੱਦਾਂ ਤੇ ਰੁਕ ਰੁਕ ਕੇ ਬਾਰਿਸ਼ ਹੁੰਦੀ ਸੀ, ਪਰ ਜਿਹੜੀ ਰਾਤ ਬਾਰਿਸ਼ ਹੋਈ ਨਾ, ਉਹ ਬਹੁਤ ਜ਼ਬਰਦਸਤ ਬਾਰਿਸ਼ ਸੀਗੀ। ਸੋ ਲਾਈਟ ਵੀ ਜਿਹੜੀ ਆ ਕਦੀ ਆਉਂਦੀ ਸੀ, ਕਦੀ ਜਾਂਦੀ ਸੀਗੀ। ਸੋ ਮੈਂ ਸੋਚਿਆ ਕਿ ਚਲੋ ਅੱਜ ਜਿਹੜਾ ਆ ਸੈਮੀ ਆਟੋਮੈਟਿਕ ਮਸ਼ੀਨ ਵਿੱਚ ਹੀ ਮੈਂ ਕੱਪੜੇ ਧੋ ਲੈਂਦੀ ਹਾਂ। ਵੈਸੇ ਇਸੇ ਕਰਕੇ ਮੈਂ ਫੁੱਲੀ ਆਟੋਮੈਟਿਕ ਮਸ਼ੀਨ ਜਿਹੜੀ ਆ ਉਹ ਨਹੀਂ ਲਗਾਈ, ਕਿਉਂਕਿ ਫਿਰ ਉਹਦਾ ਧਿਆਨ ਰੱਖਣਾ ਪੈਂਦਾ ਆ ਜਦੋਂ ਲਾਈਟ ਜਿਹੜੀ ਆ ਉਹ ਬਾਰ-ਬਾਰ ਆਉਂਦੀ ਜਾਂਦੀ ਆ ਨਾ, ਇਸ ਕਰਕੇ। ਤੇ ਮੈਂ ਫਿਰ ਜਿਹੜਾ ਆ, ਮੈਂ ਫਿਰ ਹਮੇਸ਼ਾ ਸੈਮੀ ਆਟੋਮੈਟਿਕ ਮਸ਼ੀਨ ਨੂੰ ਹੀ ਪ੍ਰੈਫਰ ਕਰਦੀ ਹੁੰਦੀ ਹਾਂ ਕਿ ਉਹਦੇ ਵਿੱਚ ਇੱਕ ਤੇ ਕੱਪੜੇ ਵੀ ਜਲਦੀ ਧੁੱਪ ਜਾਂਦੇ ਆ ਤੇ ਨਾਲੇ ਲਾਈਟ ਦੀ ਟੈਨਸ਼ਨ ਨਹੀਂ ਰਹਿੰਦੀ।
ਸੋ ਨਾਲ ਦੇ ਨਾਲ ਮੈਂ ਕੁਝ ਕੱਪੜੇ ਜਿਹੜੇ ਆ, ਜਿਹੜੇ ਜਲਦੀ ਸੁੱਕਣ ਵਾਲੇ ਸੀਗੇ, ਉਹ ਮੈਂ ਸੁੱਕਣ ਵਾਸਤੇ ਪਾ ਦਿੱਤੇ ਸੀਗੇ। ਤੇ ਹਾਲੇ ਵੀ ਜਿਹੜਾ ਬੱਦਲ ਹੋ ਰਿਹਾ ਸੀ, ਹਲਕੀ ਜਿਹੀ ਧੁੱਪ ਨਿਕਲੀ ਆ, ਬਟ ਬੱਦਲ ਜਿਹੜਾ ਹੋ ਰਿਹਾ ਸੀਗਾ। ਜਿਹੜੇ ਕੱਪੜੇ ਹਲਕੇ ਹਲਕੇ ਸੁੱਕ ਜਾਂਦੇ ਆ ਨਾ, ਉਹਨਾਂ ਨੂੰ ਮੈਂ ਜੋੜ ਕੇ ਜਿਹੜਾ ਆ ਨਾ ਉਹ ਫਿਰ ਅੰਦਰ ਸੁੱਕਣੇ ਪਾ ਦਿੰਦੀ ਆ। ਇੱਥੇ ਜਦੋਂ ਮੈਂ ਨਾ ਪੱਗ ਜੋੜਦੀ ਪਈ ਸੀ ਨਾ, ਮੇਰਾ ਅਚਾਨਕ ਜਿਹੜਾ ਧਿਆਨ ਆ ਨਾ ਉਹ ਗਮਲਿਆਂ ਵੱਲ ਪੈ ਗਿਆ, ਜਿਹੜੇ ਮਤਲਬ ਕਿ ਬੂਟੇ ਲੱਗੇ ਹੋਏ ਸੀਗੇ। ਆ ਜਿਹੜੇ ਜਿੰਨੇ ਵੀ ਸਾਡੇ ਘਰ ਪਲਾਂਟ ਲੱਗੇ ਹੋਏ ਆ ਨਾ, ਇਹ ਸਾਰੇ ਮੇਰੇ ਮੰਮੀ ਨੇ ਲਾਏ ਆ, ਮਤਲਬ ਕਿ ਮਦਰ ਇਨ ਲਾਅ ਨੇ, ਤੇ ਉਹਨਾਂ ਨੂੰ ਹੀ ਪਤਾ ਹੁੰਦਾ ਹੈ ਕਿ ਉਹਨਾਂ ਨੇ ਕਿਹੜੀ ਕਿਹੜੀ ਚੀਜ਼ ਜਿਹੜੀ ਲਗਾਈ ਆ। ਇਸ ਚੀਜ਼ ਦਾ ਮੈਨੂੰ ਜ਼ਿਆਦਾ ਨਹੀਂ ਪਤਾ ਹੁੰਦਾ। ਮੈਂ ਅੱਜ ਤੱਕ ਜਿਹੜਾ ਸਿਰਫ ਇੱਕੋ ਹੀ ਪਲਾਂਟ ਲਗਾਇਆ ਆ, ਉਹ ਵੀ ਕੜ੍ਹੀ ਪੱਤੇ ਦਾ, ਕਿਉਂਕਿ ਉਹਦੀ ਮੈਨੂੰ ਲੋੜ ਹੁੰਦੀ ਆ। ਤੇ ਪਰ ਉਹ ਵੀ ਜਿਹੜਾ ਆ ਉਹ ਵੱਧਦਾ ਫੁੱਲਦਾ ਹੀ ਨਹੀਂ ਆ। ਜਿੰਨਾ ਕੁ ਹੁੰਦਾ ਆ ਨਾ, ਓਨਾ ਕੁ ਉਹ ਖਤਮ ਹੋ ਜਾਂਦਾ, ਫਿਰ ਦੁਬਾਰਾ ਹੋ ਜਾਂਦਾ, ਫਿਰ ਖਤਮ ਹੋ ਜਾਂਦਾ ਆ। ਤੇ ਇੱਥੇ ਮੇਰਾ ਧਿਆਨ ਨਾ ਇੱਕ ਪਲਾਂਟ ਵਿੱਚ ਚਲੇ ਗਿਆ ਤੇ ਮੈਨੂੰ ਸਮਝ ਨਹੀਂ ਲੱਗ ਰਹੀ ਸੀਗੀ ਕਿ ਉਹ ਪਲਾਂਟ ਕਿਸ ਚੀਜ਼ ਦਾ ਆ, ਤੇ ਮੈਨੂੰ ਬਾਰ-ਬਾਰ ਜਿਹੜਾ ਉਹ ਵੇਖਦੀ ਪਈ ਸੀ। ਮੈਂ ਸੋਚਿਆ ਕਿ ਮੈਂ ਮੰਮੀ ਨੂੰ ਪੁੱਛੂੰਗੀ ਕਿ ਇਹ ਕਿਸ ਚੀਜ਼ ਦਾ ਪਲਾਂਟ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਦੀ ਸੂਰਜ ਨਿਕਲ ਰਿਹਾ ਆ ਤੇ ਕਦੀ ਜਿਹੜਾ ਬੱਦਲ ਹੁੰਦਾ ਪਿਆ ਆ। ਸੋ ਹੁਣ ਜਿਹੜਾ ਆ ਉਹ ਨੈਕਸਟ ਡੇ ਆ, ਇਹ ਵੀ ਮਾਰਨਿੰਗ ਟਾਈਮ ਹੀ ਆ, ਕਿਉਂਕਿ ਜਦੋਂ ਕੱਪੜੇ ਧੋ ਲਈਏ ਨਾ, ਫਿਰ ਉਸ ਤੋਂ ਬਾਅਦ ਥਕਾਵਟ ਬਹੁਤ ਹੋ ਜਾਂਦੀ ਆ, ਫਿਰ ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ। ਸੋ ਅੱਜ ਸੀਗਾ ਕਿ ਕੜ੍ਹੀ ਬਣਾਉਣੀ ਆ ਤੇ ਅੱਜ ਮੈਂ ਜਿਹੜੀ ਆ ਰੌਂਗੀ ਵਾਲੀ ਕੜ੍ਹੀ ਬਣਾਉਣੀ ਆ। ਰੌਂਗੀ ਵਾਲੀ ਕੜ੍ਹੀ ਜਿਹੜੀ ਆ ਉਹ ਵੀ ਮੈਂ ਆਫਟਰ ਮੈਰਿਜ ਹੀ ਜਿਹੜੀ ਆ ਉਹ ਬਣਾਉਣੀ ਸਿੱਖੀ ਸੀਗੀ, ਕਿਉਂਕਿ ਮੇਰੇ ਸਹੁਰੇ ਘਰ ਹੀ ਬਣਦੀ ਆ ਤੇ ਪੇਕੇ ਘਰ ਸਿਰਫ ਅਸੀਂ ਪਕੌੜਿਆਂ ਵਾਲੀ ਕੜ੍ਹੀ ਬਣਾਉਂਦੇ ਸੀ। ਉਹ ਵੀ ਇੱਕ ਡਿਫਰੈਂਟ ਤਰੀਕੇ ਨਾਲ ਬਣਦੀ ਸੀਗੀ। ਕਦੇ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰੂੰਗੀ ਕਿ ਮੇਰੇ ਮੰਮੀ ਜਿਹੜੇ ਆ ਉਹ ਪਕੌੜਿਆਂ ਵਾਲੀ ਕੜ੍ਹੀ ਜਿਹੜੀ ਆ ਉਹ ਕਿਵੇਂ ਬਣਾਉਂਦੇ ਸੀਗੇ, ਕਿਉਂਕਿ ਮੋਸਟਲੀ ਜਿਹੜੇ ਆ ਪਕੌੜੇ ਕੱਢ ਕੇ ਬਣਾਏ ਜਾਂਦੇ ਆ ਨਾ, ਪਹਿਲਾਂ ਪਕੌੜੇ ਕੱਢ ਲਏ ਜਾਂਦੇ ਆ, ਫਿਰ ਕੜ੍ਹੀ ਬਣਾਈ ਜਾਂਦੀ ਆ। ਬਟ ਮੈਂ ਜਿਹੜੀ ਆ ਤੁਹਾਨੂੰ ਆਪਣੇ ਤਰੀਕੇ ਦੀ ਜਿਹੜੀ ਕੜ੍ਹੀ ਆ ਉਹ ਦੱਸਾਂਗੀ ਕਿਵੇਂ ਮੇਰੇ ਮੰਮੀ ਬਣਾਉਂਦੇ ਸੀ। ਸੋ ਇੱਕ ਕੌਲੀ ਜਿਹੜੀ ਮੈਂ ਰੌਂਗੀ ਲੈ ਲਈ ਆ, ਉਹਨੂੰ ਕੁੱਕਰ ਵਿੱਚ ਪਾ ਕੇ ਨਮਕ ਤੇ ਹਲਦੀ ਪਾ ਕੇ ਜਿਹੜਾ ਉਬਲਣ ਵਾਸਤੇ ਰੱਖ ਦਿੱਤਾ ਆ। ਤੇ ਕਿਉਂਕਿ ਸਵੇਰ ਦਾ ਟਾਈਮ ਆ, ਸੋ ਸਭ ਤੋਂ ਪਹਿਲਾਂ ਮੇਰੀ ਜਿਹੜੀ ਸਵੇਰ ਦਾ ਕੰਮ ਆ ਨਾ, ਚਾਹ ਪੀਣ ਤੋਂ ਬਾਅਦ ਹੀ ਸਟਾਰਟ ਹੁੰਦਾ ਆ। ਸਿਰਫ ਮੈਂ ਦੋ ਵਾਰੀ ਚਾਹ ਪੀਂਦੀ ਆ, ਇੱਕ ਸਵੇਰੇ, ਇੱਕ ਜਿਹੜਾ ਸ਼ਾਮ ਨੂੰ। ਤੇ ਇਸ ਦੇ ਵਿੱਚ ਮੈਂ ਬਹੁਤ ਘੱਟ, ਬਿਲਕੁਲ ਵੀ ਚਾਹ ਨਹੀਂ ਪੀਂਦੀ। ਤੇ ਬਟ ਜੇ ਕਿਤੇ ਮੈਨੂੰ ਮਹਿਸੂਸ ਹੋਵੇ, ਕਿਤੇ ਹਫ਼ਤੇ ਬਾਅਦ ਕਿਤੇ ਮੈਂ ਇੱਕ ਵਾਰੀ ਜਿਹੜੀ ਐਕਸਟਰਾ ਚਾਹ ਪੀ ਲੈਂਦੀ ਹਾਂ। ਸੋ ਇੱਧਰ ਜਿਹੜਾ ਆ ਉਹ ਦਹੀਂ ਲੈ ਲਿਆ ਆ। ਮੈਂ ਦੋ ਕੌਲੀਆਂ ਦਹੀਂ ਲੈਣਾ ਆ ਤੇ ਦੋ ਕੌਲੀਆਂ ਦਹੀਂ ਨੂੰ ਜਿਹੜਾ ਲੈ ਕੇ ਚੰਗੀ ਤਰ੍ਹਾਂ ਫੈਟ ਲੈਣਾ ਆ। ਅੱਜ ਮੈਂ ਤੁਹਾਨੂੰ ਸਾਰਾ ਜਿਹੜਾ ਇਹਦਾ ਰੇਸ਼ੋ ਆ ਉਹ ਦੱਸੂੰਗੀ। ਇਹਦੇ ਨਾਲ ਜਿਹੜੀ ਤੁਹਾਡੀ ਕੜ੍ਹੀ ਆ ਨਾ, ਉਹ ਬਹੁਤ ਹੀ ਵਧੀਆ ਬਣੂਗੀ। ਸੋ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਵੇਖਿਓ। ਦੋ ਕੌਲੀਆਂ ਦਹੀਂ ਲੈ ਕੇ ਉਹਨੂੰ ਮੈਂ ਫੈਟ ਲਿਆ ਆ, ਉਹਦੇ ਵਿੱਚ ਫਿਰ ਮੈਂ ਦੋ ਕੌਲੀਆਂ ਜਿਹੜੀਆਂ ਆ ਉਹ ਪਾਣੀ ਦੀਆਂ ਪਾ ਦਿੱਤੀਆਂ ਆ ਤੇ ਉਹਦੀ ਇੱਕ ਲੱਸੀ ਬਣਾ ਲਈ ਆ।
ਹੁਣ ਇਹਨੂੰ ਚੰਗੀ ਤਰ੍ਹਾਂ ਫੈਂਟਣ ਤੋਂ ਬਾਅਦ ਇਹਦੇ ਵਿੱਚ ਜਿਹੜੀ ਆ ਉਹ ਅੱਧੀ ਕੌਲੀ ਵੇਸਣ ਦੀ ਪਾਉਣੀ ਆ, ਮਤਲਬ ਕਿ ਦੋ ਕੌਲੀਆਂ ਦਹੀਂ ਦੇ ਵਿੱਚ ਅੱਧੀ ਕੌਲੀ ਜਿਹੜੀ ਆ ਉਹ ਵੇਸਣ ਦੀ ਪਾ ਦੇਣੀ ਆ। ਇਹਨੂੰ ਜਿਹੜਾ ਆ ਚੰਗੀ ਤਰ੍ਹਾਂ ਜਿਹੜਾ ਲੱਸੀ ਵਿੱਚ ਮਿਕਸ ਕਰ ਲੈਣਾ ਆ, ਕਿਉਂਕਿ ਗੰਢਾਂ ਬਣ ਜਾਂਦੀਆਂ ਨਾ, ਇਸ ਕਰਕੇ ਤੁਸੀਂ ਵਿਸਕਰ ਦੇ ਨਾਲ ਜੇ ਮਿਕਸ ਕਰੋਗੇ ਨਾ ਤਾਂ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜਾ ਮਿਕਸ ਹੋ ਜਾਊਗਾ। ਸੋ ਮੈਂ ਇਹਦੇ ਵਿੱਚ ਹੀ ਸਾਰੇ ਮਸਾਲੇ ਪਾ ਦੇਣੇ ਆ, ਨਮਕ, ਹਲਦੀ, ਇਹ ਦੋ ਹੀ ਚੀਜ਼ਾਂ ਇਹਦੇ ਵਿੱਚ ਪਾਉਣੀਆਂ ਆ। ਅਗਰ ਤੁਸੀਂ ਲਾਲ ਕੁੱਟੀ ਮਿਰਚ ਜਿਹਨੂੰ ਕਹਿੰਦੇ ਆ ਨਾ, ਜੇ ਉਹ ਵੀ ਪਾਉਣੀ ਚਾਹੁੰਦੇ ਹੋ ਨਾ, ਤੁਸੀਂ ਪਾਉਂਦੇ ਹੋ, ਖਾਂਦੇ ਹੋ, ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਸੋ ਵੇਸਣ ਦਾ ਘੋਲ ਤਿਆਰ ਕਰਕੇ ਮੈਂ ਇਹਨੂੰ ਸਾਈਡ ਤੇ ਰੱਖ ਦਿੱਤਾ ਆ। ਇੱਧਰ ਜਿਹੜੀ ਰੌਂਗੀ ਆ ਉਹ ਵੀ ਉਬਲ ਗਈ ਆ ਤੇ ਰੌਂਗੀ ਨੂੰ ਉਬਾਲਣ ਵੇਲੇ ਫਸਟ ਵਿਸਲ ਆਉਣ ਤੋਂ ਬਾਅਦ ਜਿਹੜਾ ਮੈਂ ਸਿਰਫ 5 ਮਿੰਟ ਦਿੱਤੇ ਸੀਗੇ। ਇੱਕ ਗੱਲ ਹੋਰ, ਜਦੋਂ ਮੈਂ ਜਿਹੜੀ ਰੌਂਗੀ ਆ ਫਰਿੱਜ ਵਿੱਚ ਰੱਖਦੀ ਆ, ਸੋ ਜਲਦੀ ਗਲ ਜਾਂਦੀ ਆ। ਹੁਣ ਇੱਧਰ ਮੈਂ ਲੈ ਲਿਆ ਜਵੈਣ, ਸੁੱਕਾ ਧਨੀਆ ਤੇ ਜੀਰਾ ਪਾਊਡਰ। ਤੇਲ ਗਰਮ ਕਰਕੇ ਉਹਦੇ ਵਿੱਚ ਤਿੰਨੋਂ ਚੀਜ਼ਾਂ ਪਾ ਦਿੱਤੀਆਂ ਆ ਤੇ ਉਹਦੇ ਵਿੱਚ ਮੈਂ ਪਾ ਦਿੱਤੇ ਆ ਲੰਬੇ ਲੰਬੇ ਕੱਟ ਕੇ ਪਿਆਜ਼। ਪਿਆਜ਼ ਜਿਹੜੇ ਆ, ਇਹਨਾਂ ਨੂੰ 50% ਤੱਕ ਹੀ ਭੁੰਨਣਾ ਆ, ਜ਼ਿਆਦਾ ਨਹੀਂ ਭੁੰਨਣਾ। ਜਿੰਨੀ ਦੇਰ ਪਿਆਜ਼ ਭੁੱਜਦਾ ਪਿਆ ਆ, ਮੈਂ ਲੈ ਲਿਆ ਲਸਣ ਤੇ ਅਦਰਕ। ਜਦੋਂ ਤੁਸੀਂ ਕੜ੍ਹੀ ਨੂੰ ਨਾ, ਕੜ੍ਹੀ ਦੇ ਵਿੱਚ ਅਦਰਕ ਲਸਣ ਨੂੰ ਕੁੱਟ ਕੇ ਪਾਓਗੇ ਨਾ ਪੇਸਟ ਬਣਾ ਕੇ, ਤੇ ਕੜ੍ਹੀ ਦਾ ਟੇਸਟ ਜਿਹੜਾ ਬਹੁਤ ਵੱਧ ਜਾਂਦਾ। ਹਰੀ ਮਿਰਚ ਵੀ ਪਾਣੀ ਸੀਗੀ, ਬਟ ਹਰੀ ਮਿਰਚ ਜਿਹੜੀ ਖਤਮ ਹੋਈ ਸੀਗੀ, ਸੋ ਮੈਂ ਉਹ ਨਹੀਂ ਪਾਈ, ਸਿਰਫ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਆ ਉਹ ਪਾ ਦਿੱਤਾ ਆ। ਪਿਆਜ਼ ਜਿਹੜਾ ਆ ਉਹ 50% ਕੁੱਕ ਹੋ ਗਿਆ ਆ। ਹੁਣ ਇਹਦੇ ਵਿੱਚ ਮੈਂ ਜਿਹੜਾ ਆ ਉਹ ਜਿਹੜਾ ਵੇਸਣ ਦਾ ਘੋਲ ਤਿਆਰ ਕੀਤਾ ਆ ਨਾ, ਉਹ ਪਾ ਦੇਣਾ ਆ। ਵੇਸਣ ਦੇ ਘੋਲ ਨੂੰ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਹਿਲਾ ਲਓ, ਕਿਉਂਕਿ ਜਿਹੜਾ ਵੇਸਣ ਆ ਨਾ ਉਹ ਥੱਲੇ ਬੈਠ ਜਾਂਦਾ ਆ, ਇਸ ਕਰਕੇ। ਤੇ ਵੇਸਣ ਦਾ ਘੋਲ ਪਾਉਣ ਤੋਂ ਬਾਅਦ ਜਿਹੜਾ ਆ ਹੁਣ ਮੈਂ ਜਿਹੜਾ ਇਹਨੂੰ ਜਿਹੜਾ ਲਗਾਤਾਰ ਕੜਛੀ ਦੇ ਨਾਲ ਹਿਲਾਉਂਦੀ ਰਹਿਣਾ ਆ। ਜਦੋਂ ਅਸੀਂ ਇਸ ਪੁਆਇੰਟ ਦੇ ਉੱਤੇ ਚੰਗੀ ਤਰ੍ਹਾਂ ਵੇਸਣ ਨੂੰ ਪਕਾ ਲੈਂਦੇ ਨਾ, ਵੇਸਣ ਜਿਹੜਾ ਨਾ ਬਾਅਦ ਵਿੱਚ ਫੁੱਲਦਾ ਆ। ਇੱਥੇ ਹੀ ਤੁਸੀਂ ਅਗਰ ਵੇਸਣ ਨੂੰ ਚੰਗੀ ਤਰ੍ਹਾਂ ਫੁਲਾ ਲਓਗੇ ਨਾ, ਤੇ ਫਿਰ ਤੁਹਾਨੂੰ ਪਾਣੀ ਕਿੰਨਾ ਪਾਉਣਾ ਹੈ ਨਾ, ਉਹਦਾ ਪਤਾ ਲੱਗ ਜਾਂਦਾ ਆ। ਸੋ ਇਸੇ ਕਰਕੇ ਵੇਸਣ ਜਿਹੜਾ ਚੰਗੀ ਤਰ੍ਹਾਂ ਫੁੱਲ ਗਿਆ ਆ। ਹੁਣ ਇਹਦੇ ਵਿੱਚ ਮੈਂ ਪਾ ਦਿੱਤਾ ਆ ਪਾਣੀ। ਪਾਣੀ ਇਹਦੇ ਵਿੱਚ ਛੇ ਜਾਂ ਸੱਤ ਕੌਲੀਆਂ ਜਿਹੜੀਆਂ ਆਰਾਮ ਨਾਲ ਪੈ ਜਾਂਦੀਆਂ। ਦੋ ਕੌਲੀਆਂ ਦਹੀਂ ਦੀਆਂ ਸੀ, ਉਹਦੇ ਵਿੱਚ ਮੈਂ ਦੋ ਕੌਲੀਆਂ ਪਾਣੀ ਦੀਆਂ ਪਾਈਆਂ। ਫਿਰ ਵੇਸਣ ਨੂੰ ਪਕਾਉਣ ਤੋਂ ਬਾਅਦ ਮੈਂ ਫਿਰ ਜਿਹੜਾ ਇਹਦੇ ਵਿੱਚ ਛੇ ਕੌਲੀਆਂ ਪਾਣੀ ਦੀਆਂ ਪਾ ਦਿੱਤੀਆਂ ਆ। ਸੋ ਬਿਲਕੁਲ ਪਰਫੈਕਟ ਪਾਣੀ ਇਹਦੇ ਵਿੱਚ ਪੈ ਗਿਆ ਆ। ਹੁਣ ਮੈਂ ਇਹਦੇ ਵਿੱਚ ਜਿਹੜੀ ਉਬਾਲੀ ਹੋਈ ਰੌਂਗੀ ਆ ਨਾ, ਉਹ ਪਾ ਦੇਣੀ ਆ ਤੇ ਫਿਰ ਇਹਨੂੰ ਲਗਾਤਾਰ ਜਿਹੜਾ ਚਲਾਉਂਦੇ ਹੋਏ ਜਿਹੜਾ ਆ ਉਹ ਪਕਾਉਣਾ ਆ, ਜਿੰਨੀ ਦੇਰ ਇਹਦੇ ਉੱਤੇ ਝੱਗ ਨਹੀਂ ਆ ਜਾਂਦੀ। ਜਦੋਂ ਝੱਗ ਖਤਮ ਹੋ ਜਾਏਗੀ ਨਾ, ਉਦੋਂ ਤੱਕ ਇਹਨੂੰ ਜਿਹੜਾ ਐਵੇਂ ਹੀ ਲਗਾਤਾਰ ਚਲਾਉਂਦੇ ਰਹਿਣਾ ਆ। ਮਤਲਬ ਕਿ ਝੱਗ ਜਿਹੜੀ ਖਤਮ ਹੋ ਜਾਣੀ ਚਾਹੀਦੀ ਆ ਤੇ ਕੜ੍ਹੀ ਜਿਹੜੀ ਆ ਉਹ ਰਿੱਝਣੀ ਸ਼ੁਰੂ ਹੋ ਜਾਵੇ, ਉਦੋਂ ਤੱਕ ਜਿਹੜਾ ਆ ਇਹਨੂੰ ਲਗਾਤਾਰ ਵਿੱਚੋਂ ਵਿੱਚੋਂ ਜਾਂ ਹਿਲਾਉਂਦੇ ਰਹੋ, ਜਾਂ ਕਿਉਂਕਿ ਵੇਸਣ ਤੇ ਪੱਕ ਗਿਆ ਸੀ ਨਾ, ਇਸ ਕਰਕੇ ਇਹਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਹੜਾ ਹਿਲਾਉਂਦੇ ਰਹੋ। ਸੋ ਕੜ੍ਹੀ ਜਿਹੜੀ ਆ ਉਹ ਰਿੱਝਣ ਲੱਗ ਗਈ ਆ। ਕੜ੍ਹੀ ਨੂੰ ਜਦੋਂ ਝੱਗ ਖਤਮ ਹੋ ਗਈ ਨਾ, ਉਸ ਤੋਂ ਬਾਅਦ ਜਿਹੜਾ ਆ 20 ਤੋਂ 25 ਮਿੰਟ ਵਾਸਤੇ ਜਿਹੜਾ ਇਸ ਤਰ੍ਹਾਂ ਹੀ ਰਿੰਨ੍ਹਣਾ ਆ, ਘੱਟ, ਮਤਲਬ ਲੋ ਟੂ ਮੀਡੀਅਮ ਹੀਟ ਦੇ ਉੱਤੇ।
ਹੁਣ ਇਹਦੇ ਵਿੱਚ ਮੈਂ ਜਿਹੜਾ ਆ ਉਹ ਗਰਮ ਮਸਾਲਾ ਪਾ ਦਿੱਤਾ ਆ। ਇਹਦੇ ਵਿੱਚ ਮੈਂ ਜਿਹੜਾ ਆ ਲਾਲ ਮਿਰਚ ਕੁੱਟ ਕੇ ਪਾ ਦਿੱਤੀ ਸੀਗੀ। ਤੇ ਕੜ੍ਹੀ ਜਿਹੜੀ ਬਣ ਗਈ ਆ ਤੇ ਹੁਣ ਮੈਂ ਨਾਲ ਹੀ ਬਣਾ ਲੈਣੇ ਆ ਚੌਲ। ਰੌਂਗੀ ਵਾਲੀ ਕੜ੍ਹੀ ਤੇ ਚੌਲ ਦਾ ਜਿਹੜਾ ਆ ਬਹੁਤ ਹੀ ਵਧੀਆ ਕੰਬੀਨੇਸ਼ਨ ਆ। ਚੌਲ ਜਿਹੜੇ ਆ ਮੈਂ ਜੀਰੇ ਵਾਲੇ ਬਣਾਣੇ ਆ, ਬਿਨਾਂ ਘਿਓ ਦੇ, ਕਿਉਂਕਿ ਘਿਓ ਜਿਹੜਾ ਅਸੀਂ ਘੱਟ ਹੀ ਵਰਤ ਰਹੇ ਆ ਬੱਚਿਆਂ ਦੇ ਕਰਕੇ, ਬੱਚੇ ਠੀਕ ਨਹੀਂ ਆ, ਤੇ ਬਿਨਾਂ ਘਿਓ ਦੇ ਜੀਰੇ ਵਾਲੇ ਚੌਲ ਬਣਾਉਣੇ ਆ। ਸੋ ਇੱਕ ਗਲਾਸ ਮੈਂ ਚੌਲ ਲਏ ਆ, ਉਹਦੇ ਵਿੱਚ ਮੈਂ ਸਵਾ ਗਲਾਸ ਪਾਣੀ ਦਾ ਪਾ ਦਿੱਤਾ ਆ, 1 ਚਮਚ ਜੀਰਾ ਤੇ 1 ਚਮਚ ਮੇਰਾ ਨਮਕ ਦਾ ਪਾ ਦਿੱਤਾ ਆ। ਤੇ ਹੁਣ ਮੈਂ ਵਿਸਲ ਆਉਣ ਤੋਂ ਬਾਅਦ, ਮਤਲਬ ਕਿ ਦੋ ਵਿਸਲ ਜਿਹੜੀਆਂ ਦਵਾਉਣੀਆਂ ਆ, ਤੇ ਜੋ ਪ੍ਰੈਸ਼ਰ ਜਿਹੜਾ ਡਾਊਨ ਹੋ ਗਿਆ ਤੇ ਉਦੋਂ ਕੁੱਕਰ ਖੋਲ੍ਹ ਲੈਣਾ। ਸੋ ਕੜ੍ਹੀ ਚੌਲ ਜਿਹੜੇ ਬਣ ਕੇ ਤਿਆਰ ਆ, ਬਹੁਤ ਹੀ ਟੇਸਟੀ ਬਣਦੇ ਆ, ਟਰਾਈ ਜ਼ਰੂਰ ਕਰਿਓ।
ਹੈਂ? ਅੱਛਾ। ਨਹੀਂ, ਆਹ ਕਾਹਦਾ ਆ?
ਕਿਹੜਾ?
ਆਹ ਵਾਲਾ।
ਇਹ ਪੱਥਰ ਚੱਟ ਆ।
ਪੱਥਰ ਚੱਟ ਆ? ਅੱਛਾ, ਪਰ ਪੱਥਰ ਚੱਟ ਦੇ ਪੱਤੇ ਲੰਬੇ ਲੰਬੇ ਨਹੀਂ ਹੁੰਦੇ?
ਨਹੀਂ, ਅਜੇ ਵੱਡਾ ਹੋਣਾ ਇਹਨੇ। ਇਹ ਕਲੀਆਂ ਦਾ।
ਅੱਛਾ। ਮੈਨੂੰ ਵੀ ਪੱਥਰ ਚੱਟ ਦਾ ਹੀ ਲੱਗਣ ਡਿਆ, ਪਰ ਮੈਂ ਪੱਥਰ ਚੱਟ ਇੱਕ ਵੇਖਿਆ ਆ ਤੇ ਉਹਦੇ ਪੱਤੇ ਬੜੇ ਲੰਬੇ ਲੰਬੇ ਆ।
ਇੱਕ ਇਹੋ ਜਿਹਾ ਹੁੰਦਾ ਪੱਥਰ ਚੱਟ।
ਅੱਛਾ, ਇਹ ਵੀ ਪੱਥਰ ਚੱਟ ਹੀ ਆ?
ਇਹ ਵੀ ਪੱਥਰ ਚੱਟ ਆ। ਆਹ ਤੇ ਮੈਂ ਦਰਬਾਰ ਸਾਹਿਬ ਲਿਆਈ ਬੂਟਾ ਤੇ ਮੈਨੂੰ ਲੱਗਦਾ ਲੱਗ ਗਿਆ।
ਅੱਛਾ।
ਡੋਡੀਆਂ ਖਿੜੀਆਂ। ਪਾਣੀ ਨਾਲ ਭਰਿਆ ਸੀ ਨਾ, ਪਾਣੀ ਰੋੜ੍ਹਿਆ ਹੁਣ।
ਜ਼ਿਆਦਾ ਪਾਣੀ ਆਉਣ ਕਰਕੇ ਸਾਰੇ ਬੂਟੇ ਹਰੇ ਹੋ ਗਏ ਆ।
ਨਹੀਂ, ਆਹ ਇਹ ਤੇ ਪਾਣੀ ਬੜਾ ਭਰਿਆ ਸੀ, ਮੈਂ ਕੱਢਿਆ ਹੁਣ ਬਾਹਰ।
ਮੈਂ ਤੇ ਕੱਲ੍ਹ ਵੇਖਿਆ, ਮੈਂ ਕੱਪੜੇ ਸੁੱਕਣੇ ਪਾਉਣ ਆਈ, ਮੈਂ ਕਿਹਾ ਲੱਗਦਾ ਤੇ ਪੱਥਰ ਚੱਟ ਹੀ ਆ।
ਇਹ ਸੱਤ ਘਰੋਂ ਲਿਆਂਦਾ ਮੈਂ।
ਆਹ ਸੱਤ ਦੀਦੀ ਵੱਲੋਂ ਲਿਆਂਦਾ?
ਪੱਥਰ ਚੱਟ ਹੀ, ਉਹ ਜਵੈਣ ਵੀ ਉੱਧਰੋਂ ਲਿਆਂਦੀ।
ਐਤਕੀਂ ਵਾਹਵਾ ਪਾਣੀ ਪੈ ਗਿਆ ਬੂਟਿਆਂ ਨੂੰ।
ਜ਼ਿਆਦਾ ਬੂਟੇ ਸੜ ਜਾਂਦੇ ਪਾਣੀ ਪਾਣ ਕੇ।
ਕੱਪੜੇ ਮੈਂ ਕੱਲ੍ਹ ਲਾਹੂੰਗੀ ਹੁਣ, ਅੱਜ ਨਹੀਂ ਲਾਉਣੇ, ਚੰਗੀ ਤਰ੍ਹਾਂ ਸੁੱਕ ਜਾਣਗੇ।
ਆਹ ਕਿਤੇ ਜਵੈਣ ਨਹੀਂ ਇਹ।
ਅਜਵੈਣ ਹੀ ਆ। ਕੌਣ ਕਹਿੰਦਾ ਅਜਵੈਣ ਨਹੀਂ?
ਇੱਕ ਗੱਲ ਹੈਗੀ ਆ, ਉਹਨਾਂ ਨੇ ਨੀਲੇ ਜਿਹੇ ਤੋੜੇ ਪਾਏ ਤੇ ਉਹ ਮੈਂ ਗਿਰੀ ਨੂੰ ਬੂਟਾ ਦਿੱਤਾ, ਕਹਿੰਦੀ ਇਹ ਜਵੈਣ ਨਹੀਂ। ਉਹਦੇ ਵਰਗਾ ਬੂਟਾ, ਕਹਿੰਦੀ ਜਵੈਣ ਨਹੀਂ। ਬਸ ਗੱਲ ਵੀ ਠੀਕ ਹੈ।
ਅਜਵੈਣ ਹੀ ਆ, ਮੰਮੀ ਹੋਰਾਂ ਨੇ ਵੀ ਜਲੰਧਰ ਲਾਈ ਆ, ਸੇਮ ਸਮੈਲ ਆਂਦੀ ਪਈ ਆ ਵਿੱਚ।
ਬੂਟਾ ਪਰ ਜਵੈਣ ਨਹੀਂ ਹੈਗੀ, ਚਲ ਠੀਕ ਹੈ।
ਨਹੀਂ, ਸਮੈਲ ਆਂਦੀ ਪਈ ਵਿੱਚੋਂ।
ਤੇ ਮੰਮੀ ਆਏ ਸੀਗੇ ਕੋਠੇ ਦੇ ਉੱਤੇ ਤੇ ਮੈਂ ਵੀ ਆ ਗਈ ਉਹਨਾਂ ਦੇ ਨਾਲ। ਤੇ ਤੁਸੀਂ ਵੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਬਾਰਿਸ਼ ਦੇ ਨਾਲ ਕਿੰਨੇ ਬੁਰੇ ਹਾਲ ਹੋਏ ਹੋਏ ਆ। ਸਾਡੇ ਵੇਖੋ ਪੌੜੀਆਂ ਦੇ ਵਿੱਚ ਕਿੰਨੀ ਜ਼ਿਆਦਾ ਜਿਹੜੀ ਕਾਈ ਜਿਹੀ ਜੰਮ ਗਈ ਆ ਤੇ ਇਹਨੂੰ ਜਿਹੜਾ ਹੁਣ ਸਾਫ਼ ਕਰਨਾ ਹੈ, ਇਹਦਾ ਬਹੁਤ ਜ਼ਿਆਦਾ ਨੁਕਸਾਨ ਆ। ਪਾਣੀ ਜਿਹੜਾ ਥੱਲੇ ਜਾਂਦਾ ਪਿਆ ਆ ਤੇ ਅਸੀਂ ਇਸੇ ਬਾਰੇ ਜਿਹੜਾ ਗੱਲਾਂ ਕਰਦੇ ਪਏ ਸੀਗੇ।
ਸੋ I hope ਕਿ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਸੋ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching. ਇੰਨਾ ਕੁ ਹੁੰਦਾ ਬਸ।
ਨਹੀਂ, ਮੈਂ ਕਿਹਾ ਪੱਤੇ ਨਾ ਨਿੱਕੇ ਨਿੱਕੇ ਸੁਕਾ ਲਿਆ ਕਰ।
ਗੁਰਲੀਨ ਘਰੋਂ ਲਿਆਂਦਾ ਸੀ ਹੁਣ ਮੈਂ।
ਹੁਣ ਵੀ ਕਿੰਨਾ ਵਾ।
ਸਾਰੇ ਪਾਸੇ ਗਿੱਲਾ।
ਗਿੱਲਾ ਹੋਇਆ ਤੇ ਇਹਨੂੰ ਕੀ ਫੁੱਲ ਲੱਗਣੇ ਹੁਣ।
ਅੱਜ ਅਜਵੈਣ ਹੈਗੀ, ਕਿੰਨੀ ਸਮੈਲ ਆਉਂਦੀ ਆ।
ਹਾਂ, ਅਜਵੈਣ ਆ।